ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿਛਲੇ 2 ਦਿਨ ਪਹਿਲਾਂ ਵੀਡੀਓ ਪਾਈ ਸੀਗੀ ਕਿ ਜਿਹੜੇ ਹੈਗੇ ਸਾਡੇ ਗਰੀਬ ਬੰਦੇ ਖੜਦੇ Fatehgarh sahib, ਜਿਹੜੀ ਮੇਨ ਰੋਡ ਆ, ਉੱਥੇ ਖੜਦੇ ਆ। ਤੇ ਅਸੀਂ ਪ੍ਰਧਾਨ ਨਾਲ ਗੱਲ ਕਰੀ, ਪ੍ਰਧਾਨ ਐਨ ਏਸੀ ਕਮਰਿਆਂ 'ਚ ਬੈਠੇ ਆ। ਉਹ ਕਹਿੰਦੇ ਸਾਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਵੀ ਇਸ ਜਿਹੜਾ ਬਡੂੰਗਰ ਆ ਜਿਹੜਾ ਪ੍ਰਧਾਨ ਬਣਾਇਆ, ਉਹਨਾਂ ਦਾ ਇਹ ਫੈਸਲਾ ਹੈ ਵੀ ਉਹਨਾਂ ਦੇ ਤੁਸੀਂ ਉਹਨਾਂ ਨਾਲ ਜਾ ਕੇ ਗੱਲ ਕਰੋ। ਤੇ ਸਾਡੇ ਅੱਜ ਵੀਰ ਜਿਹੜਾ ਗਰੀਬ ਰੇਹੜੀ ਵਾਲਾ ਹੈ, ਅੱਜ ਕਹਿੰਦੇ ਵੀ 6000 ਇਹਨਾਂ 100 ਰੁਪਏ ਵੱਟਿਆ ਤੇ 200 ਰੁਪਏ ਤੋਂ ਲੈ ਵੀ ਗਏ। ਇਸ ਟਾਈਮ ਤੱਕ ਆ ਕੇ ਲੈ ਵੀ ਗਏ ਉਹ ਬੰਦੇ। ਤੇ ਅਸੀਂ ਇਹਨਾਂ ਦੇ ਸਮਰਥਨ 'ਚ ਖੜੇ ਆ ਤੇ ਸਾਡੇ ਵੀਰ ਭਰਾ ਹੋਰ ਸਿੱਖ ਜਿਹੜੇ ਸੱਚੇ ਸਿੱਖ ਆ ਜਿਹੜੇ ਉਹ ਸਮਰਥਨ ਕਰ ਰਹੇ ਆ, ਤੇ ਜਿਹੜੇ ਨਕਲੀ ਸਿੱਖ ਗੁਰਦੁਆਰਿਆਂ 'ਚ ਬੈਠੇ ਆ, ਲੱਗਦਾ ਹੈ ਆਉਣ ਵਾਲੇ ਸਮੇਂ 'ਚ ਪਰਚੀਆਂ ਲੰਗਰਾਂ ਤੇ ਵੀ ਲਾਉਣਗੇ, 10 ਰੁਪਏ 'ਚ ਲੰਗਰ ਜਿੰਨਾ ਮਰਜ਼ੀ ਖਾਓ।
ਲੰਗਰਾਂ ਤੇ ਵੀ ਲਾਉਣਗੇ ਇਹ ਪਰਚੀਆਂ।
ਤੇ ਮੇਰੇ ਵੀਰਾਂ ਦੇ ਵਿਚਾਰ ਭਾਈ ਦੱਸੋ।
ਠੀਕ ਆ, ਗੱਲ ਵੀ ਠੀਕ ਆ। 10 ਰੁਪਏ ਪਰਚੀ ਕਹਿਣਗੇ, ਰੋਟੀ ਨਾ ਪਾਈ ਲੰਗਰ ਖਾਓ, 10 ਰੁਪਏ ਪਾਓ, ਲੰਗਰ ਖਾਓ ਆਪਣਾ। ਗਰੀਬ ਬੰਦੇ ਨੇ ਯਾਰ ਕੀ ਕਰਨਾ।
ਤੁਸੀਂ ਬੋਲੋ।
ਕਿੰਨੇ ਪੈਸੇ ਲੈ ਕੇ ਵੀਰੇ ਹੁਣ?
ਲੈ ਗਿਆ 200 ਰੁਪਇਆ।
ਇਹਨਾਂ ਨੇ 100 ਰੁਪਇਆ ਕਮਾਇਆ ਨਹੀਂ ਹੈਗਾ ਤੇ 200 ਰੁਪਇਆ ਇਹਨਾਂ ਕੋਲੋਂ ਵਸੂਲ ਵੀ ਕਰ ਲਿਆ ਗਿਆ ਠੇਕੇਦਾਰਾਂ ਵੱਲੋਂ।
200 ਰੁਪਇਆ ਲੈ ਗਏ।
ਠੀਕ ਨੇ, ਤੁਸੀਂ ਦੇਖ ਲਓ ਵੀ ਕਿੰਨਾ ਬੁਰਾ ਹਾਲ ਆ।
ਇਹ ਦੱਸੋ ਜੀ ਹੁਣ ਇਹਨਾਂ ਦਾ ਕੀ ਬਣੂ? ਇਹਨਾਂ ਨੂੰ ਪੁੱਛੋ ਵੀ ਕੀ ਬਣੂ ਇਹਨਾਂ ਦਾ ਹੁਣ। ਇਹਨਾਂ ਦਾ ਵਿਚਾਰੇ।
ਤੇ ਗੁਰੂ ਸਾਹਿਬਾਨਾਂ ਨੇ ਜਿਨ੍ਹਾਂ ਨੇ ਔਰੰਗਜ਼ੇਬ ਦੀਆਂ ਸਰਕਾਰਾਂ ਤੋਂ ਕਰ ਮਾਫ ਕਰਾਇਆ ਸੀਗਾ ਹਨਾ, ਗਰੀਬ ਮਜਲੂਮਾਂ ਤੋਂ ਕਰ ਮਾਫ ਕਰਾਇਆ ਸੀ, ਉਹੀ ਔਰੰਗਜ਼ੇਬ ਅੱਜ ਇਹ ਇਹਨਾਂ ਨੂੰ ਕਸ਼ਹਿਰਿਆਂ ਵਾਲੇ ਔਰੰਗਜ਼ੇਬ ਕਿਹਾ ਜਾ ਰਿਹਾ। ਜੇ ਸਹੀ ਮਾਇਨੇ 'ਚ ਦੇਖਿਆ ਜਾਵੇ ਇਹ ਕਸ਼ਹਿਰਿਆਂ ਵਾਲੇ ਔਰੰਗਜ਼ੇਬ ਆ ਜਿਹੜੇ ਇਹਨਾਂ ਗਰੀਬਾਂ ਤੇ ਕਰ ਲਾਈ ਜਾਂਦੇ ਆ। 3000 ਰੁਪਏ ਕੀ ਹੁੰਦਾ ਦੱਸੋ? ਕਿੰਨੇ ਇਹਨਾਂ ਨੂੰ ਕਾਰ ਸੇਵਾ ਤੇ ਕਿੰਨੇ ਇਹਨਾਂ ਨੇ ਸਕੂਲ ਬਣਾਤੇ, ਕਿੰਨੇ ਇਹਨਾਂ ਨੇ ਗਰੀਬਾਂ ਲਈ ਮਕਾਨ ਬਣਾ ਕੇ ਦੇ ਤੇ, ਗੁਰਦੁਆਰੇ ਦੀ ਬਿਲਡਿੰਗਾਂ ਛੱਤੀਆਂ ਦੇ।
6000 ਕਰਤਾ, 6000।
ਗੁਰਦੁਆਰੇ ਤੋਂ ਅਸੀਂ ਕੀ ਲੈਣਾ, ਸਾਡੇ ਸਿਧਾਂਤ ਹੀ ਖਤਮ ਹੋ ਗਏ। ਤਾਂ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਇਹਨਾਂ ਗਰੀਬਾਂ 'ਤੇ ਸਮਰਥਨ ਆਓ, ਜਿਹੜਾ ਆਪਣੇ ਆਪ ਨੂੰ ਸੱਚਾ ਸਿੱਖ ਬਣਦਾ ਉਹ ਇਹਨਾਂ ਗਰੀਬਾਂ ਲਈ ਮਦਦ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ
ਜੀ
ਵਾਹਿਗੁਰੂ ਜੀ
ਕਾ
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 ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।